ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਅਠਵੇ ਕੇ ਕਾਫੀ ਮਹੱਲਾ ਚੌਥਾ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਰਾਗ ਆਸਾ ਘਰ ਅਠਵੇ ਕੇ ਕਾਫੀ, ਇੱਥੇ ਵਿਸਰਾਮ ਲਾ ਦੇਣਾ, ਕਾਫੀ ਮਹੱਲਾ ਨਹੀਂ ਕਹਿਣਾ ਹੈ। ਮਹੱਲਾ ਚੌਥਾ।
ਆਇਆ ਮਰਨ ਤੁਰਾਹ ਹਉਮੈ ਰੋਈਐ।
ਹਾਂ, ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਆਇਆ ਮਰਨ ਧੁਰਾਹੁ ਹਉਮੈ ਰੋਈਐ।
ਗੁਰਮੁਖ ਨਾਮ ਧਿਆਏ ਅਸਥਿਰ ਹੋਈਐ।
ਅਸਥਿਰ ਹੋਈਐ।
ਗੁਰਮੁਖ ਨਾਮ ਧਿਆਏ ਅਸਥਿਰ ਹੋਈਐ। ਗੁਰ ਪੂਰੈ ਸਾਬਾਸ ਚੱਲਣ ਜਾਣਿਆ।
ਪੂਰੇ ਲਾਂ ਦੇ ਨਾਲ ਉਚਾਰਨ ਕਰਨਾ ਹੈ। ਗੁਰ ਪੂਰੇ ਸਾਬਾਸ, ਇੱਥੇ ਵਿਸਰਾਮ ਹੈ, ਚੱਲਣ ਜਾਣਿਆ।
ਲਾਹਾ ਨਾਮ ਸੋ ਸਾਰ ਸ਼ਬਦ ਸਮਾਣਿਆ। ਰਹਾਉ।
ਲਾਹਾ ਨਾਮ ਸੁ ਸਾਰ, ਇੱਥੇ ਵਿਸਰਾਮ ਹੈ, ਸ਼ਬਦ ਸਮਾਣਿਆ। ਰਹਾਉ।
ਪੂਰਬ ਲਿਖੇ ਡੇਹ ਸੇ ਆਏ ਮਾਇਆ ਚੱਲਣ ਅੱਜ ਕੇ ਕੱਲ।
ਚੱਲਣ ਅੱਜ ਕੇ ਕੱਲ।
ਚੱਲਣ ਅੱਜ ਕੇ ਕੱਲ ਧੁਰਹੁ ਫੁਰਮਾਇਆ। ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ। ਜੂਐ ਖੇਲਣ ਜੱਗ ਕੇ ਇਹੋ ਮਨ ਹਾਰਿਆ। ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ। ਨਾਨਕ ਸੱਚੇ ਸੱਚ ਸੱਚ ਸਮਾਇਆ।
ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰ ਪ੍ਰਸਾਦੀ ਬੁੱਝ ਸੱਚ ਸਮਾਇਆ। ਜਿਨ ਧੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ।
ਜੇਨ ਧੁਰ ਲਿਖਿਆ ਲੇਖ, ਇੱਥੇ ਵਿਸਰਾਮ ਹੈ, ਤਿਨੀ ਨਾਮ ਕਮਾਇਆ।
ਦਰ ਸੱਚੈ ਸਚਿਆਰ ਮਹਿਲ ਬੁਲਾਇਆ। ਰਹਾਉ। ਅੰਤਰ ਨਾਮ ਨਿਧਾਨ ਗੁਰਮੁਖ ਪਾਈਐ, ਅਨਦਿਨ ਨਾਮ ਧਿਆਏ ਹਰ ਗੁਣ ਗਾਈਐ। ਅੰਤਰ ਵਸਤ ਅਨੇਕ ਮਨਮੁਖ ਨਹੀਂ ਪਾਈਐ। ਹਉਮੈ ਗਰਬੈ ਗਰਭ।
ਹਾਂ, ਦੋਵੇਂ ਬੱਬਿਆਂ ਨਾਲ ਹੀ ਉਚਾਰਨ ਕਰਨੇ ਹਨ। ਗਰਬੈ ਗਰਭ।
ਆਪ ਖਵਾਈਐ।
ਹਉਮੈ ਗਰਬੈ ਗਰਭ ਆਪ ਖੁਆਈਐ।
ਨਾਨਕ ਆਪੇ ਆਪ ਆਪ ਖਵਾਈਐ। ਗੁਰਮਤਿ ਮਨ ਪਰਗਾਸ ਸੱਚਾ ਪਾਈਐ।
ਰਾਗ ਆਸਾਵਰੀ ਘਰ ਸੋਲਵੇ ਕੇ ਦੋ ਮਹੱਲਾ ਚੌਥਾ ਸੁਧੰਗ।
ਧਿਆਨ ਨਾਲ ਉਚਾਰਨ ਕਰਨਾ ਹੈ। ਰਾਗ ਆਸਾਵਰੀ ਨਹੀਂ ਕਹਿਣਾ, ਆਸਾਬ। ਵਾਵੇ ਤੇ ਰਾਰੇ ਦੇ ਵਿੱਚ ਡੈਸ਼ ਦੇਣੀ ਹੈ, ਪਾਠ ਇਕੱਠਾ ਹੀ ਹੈ। ਆਸਾਵਰੀ। ਘਰ 16ਵੇਂ ਕੇ ਦੋ, 16ਵਾਂ ਨਹੀਂ ਕਹਿਣਾ, ਦੂਜਾ ਨਹੀਂ ਕਹਿਣਾ, ਉਚਾਰਨ ਕਰਨਾ ਹੈ। ਘਰ 16ਵੇਂ ਕੇ ਦੋ, ਮਹੱਲਾ ਚੌਥਾ। ਸੁਧੰਗ, ਇਸ ਨੂੰ ਕਈ ਸਿੰਘ ਸੁਗੰਧ ਹੀ ਕਹਿ ਜਾਂਦੇ ਹਨ, ਧਿਆਨ ਨਾਲ ਉਚਾਰਨ ਕਰਨਾ ਹੈ, ਸੁਧੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਅਨਦਿਨ ਹਰ ਨਾਮ ਕੀਰਤਨ ਕਰੋ, ਸਤਿਗੁਰ ਮੂਕਉ, ਸਤਿਗੁਰ ਮੂਕਉ ਹਰ ਨਾਮ ਬਤਾਇਆ। ਹਉ ਹਰ ਬਿਨ ਖਿਨ ਪਲ ਰਹਿ ਨ ਸਕਉ। ਰਹਾਉ। ਹਮਰੈ ਸ਼ਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨ ਸਕਾ ਹਉ ਇਕ ਖਿਨ। ਧਿਆਨ ਨਾਲ ਇਹ ਵਿਸਰਾਮ ਲਾਉਣਾ ਹੈ। ਹਮਰੈ ਸ਼ਰਵਣ ਸਿਮਰਨ ਹਰ ਕੀਰਤਨ, ਇੱਥੇ ਵਿਸਰਾਮ ਹੈ। ਹਉ ਹਰ ਬਿਨ ਰਹਿ ਨ ਸਕਾ ਹਉ, ਜਿਹੜਾ ਸਕਾ ਹਉ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਹਉ ਹਰ ਬਿਨ ਰਹਿ ਨ ਸਕਾ ਹਉ ਇਕ ਖਿਨ, ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ, ਤੈਸੇ ਹਰ ਜਨ ਕਿਉ ਰਹੈ ਹਰ ਸੇਵਾ ਬਿਨ। ਕਿਨਹੂ ਪ੍ਰੀਤ ਲਾਈ ਦੂਜਾ ਭਾਉ ਰਿਦ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹਰ ਜਨ ਪ੍ਰੀਤ ਲਾਈ ਹਰ ਨਿਰਬਾਣ ਪਦ, ਨਾਨਕ ਸਿਮਰਤ ਹਰ ਹਰ ਭਗਵਾਨ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਜਨ ਪ੍ਰੀਤ ਲਾਈ, ਇੱਥੇ ਠਮਕ, ਹਰ ਨਿਰਵਾਣ ਪਦ, ਇੱਥੇ ਵਿਸਰਾਮ ਹੈ। ਨਾਨਕ, ਇੱਥੇ ਯਮਕ ਲਾ ਦੇਣੀ ਹੈ, ਸਿਮਰਤ ਹਰ ਹਰ ਭਗਵਾਨ।
ਆਸਾਵਰੀ ਮਹੱਲਾ ਚੌਥਾ।
ਆਸਾਵਰੀ ਨਹੀਂ ਕਹਿਣਾ ਹੈ ਕਿਤੇ ਵੀ, ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਸ਼ੁੱਧ ਬੋਲਣਾ ਹੈ। ਆਸਾਵਰੀ ਮਹੱਲਾ ਚੌਥਾ।
ਮਾਈ ਮੋਰੋ ਪ੍ਰੀਤਮ RAM ਬਤਾਵਹੁ ਰੀ ਮਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਈ ਮੋਰੋ ਪ੍ਰੀਤਮ RAM, ਇੱਥੇ ਵਿਸਰਾਮ ਹੈ। ਬਤਾਵਹ ਰੀ ਮਾਈ, ਬਤਾਵਹ ਤੇ ਯਮਕ ਲਾ ਦੇਣੀ।
ਮਾਈ ਮੋਰੋ ਪ੍ਰੀਤਮ RAM ਬਤਾਵਹੁ ਰੀ ਮਾਈ।
ਨਹੀਂ, ਬਤਾਵਹ ਰੀ ਮਾਈ।
ਮਾਈ ਮੋਰੋ ਪ੍ਰੀਤਮ RAM ਬਤਾਵਹੁ ਰੀ ਮਾਈ। ਹਉ ਹਰ ਬਿਨ ਖਿਨ ਪਲ ਰਹਿ ਨਾ ਸਕੋ, ਜੈਸੇ ਕਰ ਹਲ ਬੇਲ ਰੀਝਾਈ। ਰਹਾਉ।
ਹਮਰਾ ਮਨ ਬੈਰਾਗ ਬਿਰਕਤ ਭਇਓ।
ਇਹ ਬਿਰਕਤ ਪਾਠ ਉਚਾਰਨ ਕਰਨਾ ਹੈ, ਕਸ ਕੇ ਬੋਲਣਾ ਹੈ। ਹਮਰਾ ਮਨ ਬੈਰਾਗ ਬਿਰਕਤ ਭਇਓ, ਬੱਬੇ ਤੋਂ ਚੱਕ ਕੇ ਬਿਰਕਤ।
ਹਮਰਾ ਮਨ ਬੈਰਾਗ ਬਿਰਕਤ ਭਇਓ।
ਹਮਰਾ ਮਨ, ਇੱਥੇ ਠਮਕ ਹੈ, ਬੈਰਾਗ ਬਿਰਕਤ ਭਇਓ।
ਹਮਰਾ ਮਨ ਬੈਰਾਗ ਬਿਰਕਤ ਭਇਓ, ਹਰ ਦਰਸ਼ਨ ਮੀਤ ਕੈ ਤਾਈ। ਜੈਸੇ ਆਲ ਕਮਲਾ ਬਿਨ ਰਹਿ ਨਾ ਸਕੈ।
ਜੈਸੇ ਆਲ, ਇੱਥੇ ਠਮਕ ਲਾ ਦੇਣੀ, ਆਲ ਪੋਲਾ ਬੋਲਣਾ। ਜੈਸੇ ਆਲ ਕਮਲਾ ਬਿਨ ਰਹਿ ਨਾ ਸਕੈ।
ਜੈਸੇ ਆਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹ ਹਰ ਬਿਨ ਰਹਿਣ।
ਤੈਸੇ ਮੋਹ ਹਰ ਬਿਨ ਰਹਿ ਨਾ ਜਾਈ।
ਤੈਸੇ ਮੋਹ ਹਰ ਬਿਨ ਰਹਿਣ ਨਾ ਜਾਈ। ਰਾਖ ਸਰਨ ਜਗਦੀਸ਼ਰ ਪਿਆਰੇ।
ਰਾਖ ਸਰਣ ਜਗਦੀਸ਼ੁਰ ਪਿਆਰੇ।
ਰਾਖ ਸਰਨ ਜਗਦੀਸ਼ਰ ਪਿਆਰੇ, ਮੋਹ ਸਰਦਾ ਪੂਰ ਹਰ ਗੁਸਾਈ। ਜਨ ਨਾਨਕ ਕੈ ਮਨ ਅਨੰਦ ਹੋਤ ਹੈ।
ਜਨ ਨਾਨਕ ਕੈ ਮਨ ਅਨੰਦ ਹੋਤ ਹੈ।
ਜਨ ਨਾਨਕ ਕੈ ਮਨ ਅਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ।
ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ। ਭਾਈ ਮੀਤ ਕੁਟੰਬ ਦੇਖ ਵਿਵਾਦੇ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਭਾਈ ਮੀਤ ਕੁਟੰਬ, ਇੱਥੇ ਵਿਸਰਾਮ ਹੈ। ਦੇਖ ਵਿਵਾਦੇ। ਹਮ ਆਈ ਵਸਗਤ ਗੁਰ ਪ੍ਰਸਾਦੇ। ਜਿੱਥੇ ਵੀ ਇਹ ਪਦ ਵਸਗਤ ਆਵੇ, ਵਸ ਕਸ ਕੇ ਬੋਲਣਾ, ਗਤ ਪੋਲਾ ਬੋਲਣਾ, ਪਾਠ ਇਕੱਠਾ ਹੀ ਹੈ। ਹਮ ਆਈ ਵਸਗਤ ਗੁਰ ਪ੍ਰਸਾਦੇ, ਐਸਾ ਦੇਖ ਬੇਮੋਹਿਤ ਹੋਏ। ਬੱਬੇ ਤੇ ਮੰਮੇ ਦੇ ਡੈਸ਼ ਦੇ ਕੇ ਬਿਮੋਹਿਤ ਹੋਏ। ਸਾਧਿਕ ਸਿੱਧ ਸੁਰਦੇਵ ਮਨੁੱਖਾ, ਬਿਨ ਸਾਧੂ ਸਭ ਧਰੋਹੰ ਧਰੋਹੇ। ਰਹਾਉ। ਇਕ ਫਿਰ ਹੈ ਉਦਾਸੀ ਤੇਨ ਕਾਮ ਵਿਆਪੈ, ਇਕ ਸੰਚ ਹੈ ਗਿਰਹੀ ਤੇਨ ਹੋਇ ਨਾ ਆਪੈ। ਇਕ ਸਤੀ ਕਹਾਵਹਿ ਤੇਨ ਬਹੁਤ ਕਲ ਪਾਵੈ। ਹਮ ਹਰ ਰਾਖੇ ਲਗ ਸਤਿਗੁਰ ਪਾਵੈ।
ਤਪ ਕਰਤੇ ਤਪਸੀ ਭੁਲਾਏ, ਤਪੱਸੀ ਨਹੀਂ ਕਹਿਣਾ ਹੈ, ਤਪ ਕਰਤੇ ਤਪਸੀ ਭੁਲਾਏ। ਪੰਡਿਤ ਮੋਹੇ ਲੋਭ ਸਬਾਏ, ਤ੍ਰੈ ਗੁਣ ਮੋਹੇ ਮੋਹਿਆ ਆਕਾਸ। ਹਮ ਸਤਿਗੁਰ ਰਾਖੇ ਦੇ ਕਰ ਹਾਥ, ਗਿਆਨੀ ਕੀ ਹੋਏ ਵਰਤੀ ਦਾਸ। ਕਰ ਜੋੜੇ ਸੇਵਾ ਕਰੇ ਅਰਦਾਸ, ਜੋ ਤੂੰ ਕਹੈ ਸੋ ਕਾਰ ਕਮਾਵਾ। ਜਨ ਨਾਨਕ ਗੁਰਮੁਖ ਨੇੜ ਨ ਆਵਾ।
ਆਸਾ ਮਹੱਲਾ ਪੰਜਵਾ। ਸੱਸੂ ਤੇ ਪਿਰ ਕੀਨੀ ਵਾਖ।
ਹਾਂ, ਸੱਸੂ ਉਚਾਰਨ ਕਰਨਾ, ਸਸੂ ਨਹੀਂ ਕਹਿਣਾ। ਸੱਸੂ ਤੇ ਫਿਰ ਕੀਨੀ ਵਾਖ।
ਦੇਰ ਜਠਾਣੀ ਮੁਈ ਦੂਖ ਸੰਤਾਪ।
ਦੇਰ ਜਠਾਣੀ ਮੁਈ, ਜੇਠਾਣੀ ਲਾਂ ਦੇ ਨਾਲ ਨਹੀਂ ਉਚਾਰਨ ਕਰਨਾ, ਸਿਹਾਰੀ ਨਾਲ ਜਠਾਣੀ ਛੇਤੀ ਬੋਲਣਾ ਹੈ। ਦੇਰ ਜਠਾਣੀ ਮੁਈ ਦੂਖ ਸੰਤਾਪ।
ਘਰ ਕੇ ਜਠੇਰੇ ਕੀ ਚੂਕੀ ਕਾਣ, ਪਿਰ ਰਖਿਆ ਕੀਨੀ ਸੁਗੜ ਸੁਜਾਨ। ਸੁਣੋ ਲੋਕਾ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸੰਘਾਰੇ। ਸਤਿਗੁਰ ਮੋਕਉ ਹਰ ਨਾਮ ਦਿਵਾਇਆ। ਰਹਾਉ। ਪ੍ਰਥਮੇ ਤਿਆਗੀ ਹਉਮੈ ਪ੍ਰੀਤ।
ਹਾਂ, ਪ੍ਰਥਮੇ ਦੇ ਵਿਸਰਾਮ ਲਾਉਣਾ ਹੈ। ਪ੍ਰਥਮੇ ਤਿਆਗੀ ਹਉਮੈ ਪ੍ਰੀਤ।
ਦੁਤੀਆ ਤਿਆਗੀ ਲੋਗਾ ਰੀਤ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਤੀਆ ਤਿਆਗੀ ਲੋਗਾ ਰੀਤ।
ਦੁਤੀਆ ਤਿਆਗੀ ਲੋਗਾ ਰੀਤ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਸਹਿਜ ਗੁਫਾ ਮਹਿ ਆਸਣ ਬਾਧਿਆ, ਜੋਤ ਸਰੂਪ ਅਨਾਹਦ ਵਾਜਿਆ। ਮਹਾ ਆਨੰਦ ਗੁਰ ਸ਼ਬਦ ਵਿਚਾਰ।
ਜਿਹੜਾ ਵਿਚਾਰ ਪਦ ਹੈ ਨਾ, ਕਿਤੇ ਵੀ ਆਵੇ, ਵਿਚਾਰ ਲਮਕਾ ਕੇ ਨਹੀਂ ਬੋਲਣਾ, ਛੇਤੀ ਬੋਲਣਾ ਹੈ, ਇਕੱਠਾ ਹੀ ਬੋਲਣਾ ਹੈ। ਵਿਚਾਰ ਬਿਹਾਰੀ ਨਾਲ।
ਮਹਾ ਆਨੰਦ ਗੁਰ ਸ਼ਬਦ ਵਿਚਾਰ।
ਵਿਚਾਰ ਨਹੀਂ, ਬਾਬੇ ਦੀ ਬਿਹਾਰੀ ਜਿਹੜੀ ਹੈ ਦੀਰਘ ਲਾ ਕੇ ਵਿਚਾਰ।
ਵਿਚਾਰ। ਮਹਾ ਆਨੰਦ ਗੁਰ ਸ਼ਬਦ ਵਿਚਾਰ। ਪ੍ਰਿਆ ਸਿਉ ਰਾਤੀ ਧਨ ਸੁਹਾਗਣ ਨਾਰ। ਜਨ ਨਾਨਕ ਬੋਲੇ ਬ੍ਰਹਮ ਵਿਚਾਰ। ਜੋ ਸੁਣੇ ਕਮਾਵੈ ਸੋ ਉਤਰੈ ਪਾਰ। ਜਨਮ ਨਾ ਮਰੈ ਨਾ ਆਵੈ ਨਾ ਜਾਏ।
ਜਨਮ ਨ ਮਰੈ, ਇੱਥੇ ਵਿਸਰਾਮ, ਨਾ ਆਵੈ ਨਾ ਜਾਏ।
ਹਰ ਸੇਤੀ ਓਹ ਰਹੈ ਸਮਾਏ।
ਆਸਾ ਮਹੱਲਾ ਪੰਜਵਾ। ਨੇਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ।
ਆਏ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਰੂਪ ਅਨੂਪ, ਇੱਥੇ ਵਿਸਰਾਮ ਹੈ। ਪੂਰੀ ਆਚਾਰ ਯਾਨੀ ਨਖੇਰ ਕੇ ਪੜ੍ਹਨਾ। ਕਈ ਇਹਨੂੰ ਪੂਰੀ ਆਚਾਰ ਕਹਿ ਜਾਂਦੇ ਹਨ ਇਕੱਠਾ ਹੀ। ਪੂਰੀ ਵੱਖਰਾ ਬੋਲਣਾ ਹੈ, ਆਚਾਰ ਵੱਖਰਾ ਬੋਲਣਾ ਹੈ। ਪੁਰੀ ਨਹੀਂ ਕਹਿਣਾ, ਦਲੈਂਕੜ ਨਾਲ ਪੂਰੀ ਬੋਲਣਾ।
ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ।
ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ।
ਗੁਰਮੁਖ ਪਾਈ ਕਿਨੈ ਵਿਰਲੇ ਵਿਰਲੇ ਜੰਤਾ।
ਹਾਂ, ਗੁਰਮੁਖ ਪਾਈ ਕਿਨੈ ਵਿਰਲੇ ਜਨਤਾ।
ਸੋ ਕਰਨੀ ਕਾਮਣ ਗੁਰ ਮਿਲ ਹਮ ਪਾਈ।
ਸੁਕਰਣੀ ਪਾਠ ਇਕੱਠਾ ਹੀ ਹੈ। ਸੁਕਰਣੀ ਕਾਮਣ ਗੁਰ ਮਿਲ ਹਮ ਪਾਈ।
ਜਜ ਕਾਜ ਪਰਥਾਇ ਸੁਹਾਈ।
ਇਹ ਜੱਜ ਕਸ ਕੇ ਨਹੀਂ ਬੋਲਣਾ, ਜੱਜ ਜਜਣਾ ਯਾਨੀ ਪੂਜਾ ਕਰਨੀ, ਜੱਜ ਪੋਲਾ ਉਚਾਰਨ ਕਰਨਾ। ਜੱਜ ਕਾਜ ਪਰਥਾਇ ਸੁਹਾਈ। ਰਹਾਵ।
ਸੁਕਰਣੀ ਕਾਮਣ ਗੁਰ ਮਿਲ ਹਮ ਪਾਈ, ਜਜ ਕਾਜ ਪਰਥਾਇ ਸੁਹਾਈ। ਰਹਾਉ। ਜਿਚਰ ਵਸੀ ਪਿਤਾ ਕੈ ਸਾਥ, ਤਿਚਰ ਕੰਤ ਬਹੁ ਫਿਰੈ ਉਦਾਸ। ਕਰ ਸੇਵਾ।
ਹਾਂ, ਤਿਚਰ ਕੰਤ ਬਹੁ ਫਿਰੈ ਉਦਾਸ, ਇਸ ਤਰ੍ਹਾਂ ਵੀ ਲੱਗ ਜਾਏਗਾ ਵਿਸਰਾਮ। ਤਿਚਰ ਤੇ ਯਮਕ ਲਾ ਦੋ, ਕੰਤ ਤੇ ਵਿਸਰਾਮ ਲਾ ਦੋ, ਇਸ ਤਰ੍ਹਾਂ ਵੀ ਠੀਕ ਹੈ।
ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮਹਿ।
ਗੁਰ ਆਣੀ ਘਰ ਮਹਿ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਆਣੀ ਘਰ ਮਹਿ।
ਗੁਰ ਆਣੀ ਘਰ ਮਹਿ ਤਾ ਸਰਬ ਸੁਖ ਪਾਇਆ। ਬੱਤੀ ਸੁਲੱਖਣੀ ਸਚ ਸੰਤਤ ਪੂਤ।
ਹਾਂ, ਬੱਤੀ ਹੀ, ਹਾਹੇ ਦੀ ਬਿਹਾਰੀ ਨਹੀਂ ਲਾਉਣੀ। ਬੱਤੀ ਸੁਲੱਖਣੀ, ਇੱਥੇ ਵਿਸਰਾਮ। ਬੱਤੀ ਸੁਲੱਖਣੀ ਸੱਚ ਸੰਤਤ ਪੂਤ।
ਬੱਤੀ ਸੁਲੱਖਣੀ ਸਚ ਸੰਤਤ ਪੂਤ। ਆਗਿਆਕਾਰੀ ਸੁਘੜ ਸਰੂਪ। ਇਛ ਪੂਰੇ ਮਨ ਕੰਤ ਸੁਆਮੀ।
ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਇੱਛ ਪੂਰੇ ਮਨ ਕੰਤ ਸੁਆਮੀ।
ਸਗਲ ਸੰਤੋਖੀ ਦੇਰ ਜੇਠਾਨੀ। ਸਭ ਪਰਵਾਰੈ ਸਭ ਪਰਵਾਰੈ ਮਾਹਿ ਸ੍ਰੇਸ਼ਟ।
ਮਾਹਿ। ਸ੍ਰੇਸ਼ਟ।
ਸ੍ਰੇਸ਼ਟ, ਹਾਂ, ਰਾਰਾ ਪੂਰਾ।
ਮਤੀ ਦੇਵੀ ਦੇਵਰ ਜੇਸ਼ਟ, ਧਨ ਸੋ ਗ੍ਰਹਿ ਜਿਤ ਪ੍ਰਗਟੀ ਆਏ। ਜਨ ਨਾਨਕ ਸੁਖੇ ਸੁਖ ਵਿਹਾਏ।
ਦਰਮਿਆਨਾ ਜਾ ਬੋਲ ਦੇਣਾ, ਜਨ ਨਾਨਕ ਸੁਖੇ ਸੁਖ ਵਿਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।